ਪੰਜਾਬ ਦੀ ਕੰਪਨੀ ਨੂੰ ਨੈਸ਼ਨਲ ਅਵਾਰਡ ਨਾਲ ਕੀਤਾ ਗਿਆ ਸਨਮਾਨਿਤ। ਲੁਧਿਆਣਾ ਪਹੁੰਚਣ ਤੇ ਕੰਪਨੀ ਦਾ ਕੀਤਾ ਗਿਆ ਗ੍ਰੈਂਡ ਸਵਾਗਤ। ਆਲ ਇੰਡੀਆ ਦੀ 100 ਕੰਪਨੀਆਂ ਨੇ ਬੈਂਗਲੁਰੂ 'ਚ ਹੋਏ ਇੰਡੀਅਨ ਬੈਸਟ ਐਜੂਕੇਸ਼ਨ ਅਵਾਰਡ ਦੇ ਵਿੱਚ ਜਿੱਥੇ ਹਿੱਸਾ ਲਿਆ, ਉੱਥੇ ਹੀ ਪੰਜਾਬ ਦੀ ਮੈਸਟਰੋ ਕੰਪਨੀ ਨੂੰ ਨੈਸ਼ਨਲ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ, ਜਿਸ ਤੋਂ ਬਾਅਦ ਲੁਧਿਆਣਾ 'ਚ ਪਹੁੰਚਣ ਤੇ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਨਵੇਂ ਫੀਚਰ ਵੀ ਲਾਂਚ ਕੀਤੇ ਨੇ। ਇਸ ਦੌਰਾਨ ਪ੍ਰਬੰਧਕਾਂ ਵੱਲੋਂ ਇਸ ਸੰਬੰਧੀ ਜਾਣਕਾਰੀ ਵੀ ਸਾਂਝੀ ਕੀਤੀ ਹੈ। ਦੇਖੋ ਪੂਰੀ ਖਬਰ।
ਜੇ ਕੋਈ ਅਲੱਗ ਤੋਂ ਬੱਚਾ ਲੈ ਕੇ ਆਂਦਾ ਤਾਂ ਉਹ ਦੱਸ ਦਿੰਦਾ ਵੀ ਮੈਂ ਇਸ ਪ੍ਰੋਵਿੰਸ 'ਚ, ਇਸ ਕਾਲਜ, ਇਸ ਕੋਰਸ ਪ੍ਰੈਫਰ ਕਰਨਾ ਚਾਹੁੰਦਾ। ਅਦਰਵਾਈਜ਼ 95% ਜਿਹੜੀ ਉਹਦੀ ਆਪਸ਼ਨਸ ਹੁੰਦੀਆਂ, ਉਹ ਤੁਹਾਨੂੰ ਉਸੇ ਕੋਰਸਸ ਦੇ ਵਿੱਚੋਂ ਹੀ ਲੱਭ ਜਾਣਗੀਆਂ ਆਨਲਾਈਨ ਜਿਹੜਾ।
ਰੋਲ ਜੀ।
ਹਾਂਜੀ ਸਰ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ।
ਸਰ, ਅੱਜ ਨੈਸ਼ਨਲ ਅਵਾਰਡ ਦਿੱਤੇ ਜਾ ਰਹੇ ਨੇ, ਕਿਹਨਾਂ ਕਿਹਨਾਂ ਨੂੰ ਦਿੱਤੇ ਜਾ ਰਹੇ ਨੇ, ਥੋੜਾ ਬਰੀਫ ਕਰੋ।
ਸਰ, ਅੱਜ ਸਾਨੂੰ ਇੱਕ ਇੰਡੀਆ ਨੈਸ਼ਨਲ ਅਵਾਰਡ ਮਿਲਿਆ best education portal in CRM portal IELTS and PTE ਦੇ ਵਿੱਚ, ਜਿਹਦੇ ਵਿੱਚ ਆਲ ਇੰਡੀਆ ਦੀਆਂ ਤਕਰੀਬਨ 100 ਕੰਪਨੀਆਂ ਨੇ ਪਾਰਟੀਸਪੇਟ ਕੀਤਾ ਸੀ। ਔਰ ਇਹ ਜਿਹੜੀ ਅਵਾਰਡ ਸੈਰਾਮਨੀ ਹੋਈ ਸੀ, ਇਹ ਬੈਂਗਲੁਰੂ ਦੇ ਵਿੱਚ ਹੋਈ ਸੀਗੀ, ਜਿਸ ਦੇ ਵਿੱਚ ਸਾਨੂੰ best portal in category of IELTS and PTE training the award ਮਿਲਿਆ ਹੈ।
ਸਰ, ਜਿਹੜੇ ਅਵਾਰਡ ਦਿੱਤੇ ਨੇ, ਇਹ ਸਟੇਟ ਲੈਵਲ ਤੇ ਜਾਂ ਨੈਸ਼ਨਲ ਲੈਵਲ ਤੇ?
ਸਰ, ਇਹ ਨੈਸ਼ਨਲ ਲੈਵਲ ਤੇ ਅਵਾਰਡ ਸੈਰਾਮਨੀ ਹੋਈ ਸੀ।
ਕਿੰਨੇ ਅਵਾਰਡ ਦਿੱਤੇ ਗਏ ਸਰ?
100 sir, more than 100 ਸੀਗੇ ਕੈਟਾਗਰੀਜ਼।
ਮੋਰ
ਜੀ, more than 100 categories were there.
ਯੈਸ।
ਅੱਜ ਜਿਹੜੀ ਸਰ ਅਵਾਰਡ ਦਿੱਤੇ ਗਏ ਨੇ, ਇਹ ਪੰਜਾਬ ਤੋਂ ਆਏ ਨੇ ਜਾਂ ਪੂਰੇ ਇੰਡੀਆ ਤੋਂ ਆਏ ਨੇ?
ਨਹੀਂ, ਅੱਜ ਜਿਹੜੇ ਸਰ ਸਾਡੀ ਮੀਟਿੰਗ ਹੋਈ ਹੈ, ਇਹ ਸਾਡੇ ਪੰਜਾਬ ਦੀਆਂ ਜਿੰਨੀਆਂ ਬ੍ਰਾਂਚਿਸ ਹੈ, ਉਹਨਾਂ ਦੇ ਸਾਰੇ ਸਾਡੇ ਬਿਜ਼ਨਸ ਪਾਰਟਨਰਸ ਨੇ, ਉਹਨਾਂ ਨੇ ਅੱਜ ਪਾਰਟੀਸਪੇਟ ਕੀਤਾ। ਤੇ ਅੱਜ ਅਸੀਂ ਕੁਝ ਨਵੇਂ ਕੋਰਸਿਸ ਲਾਂਚ ਕੀਤੇ ਨੇ। ਅਸੀਂ ਆਨਲਾਈਨ ਪੀਟੀਈ ਦਾ ਪੋਰਟਲ ਲਾਂਚ ਕੀਤਾ, ਜਿਸ ਦੇ ਵਿੱਚ ਬੱਚਾ ਆਪਣੀ ਐਪ ਦੇ ਉੱਤੇ ਆਪਣੀ ਟ੍ਰੇਨਿੰਗ ਜੁਆਇਨ ਕਰੇਗਾ ਔਰ ਜਿਹੜਾ ਸਾਡਾ ਕੰਟੈਂਟ ਹੈ, ਆਨਲਾਈਨ ਰੈਡੀਲੀ ਅਵੇਲੇਬਲ ਰਹੇਗਾ। ਹੁਣ ਆਸਟ੍ਰੇਲੀਆ, ਨਿਊਜ਼ੀਲੈਂਡ ਔਰ ਇੰਡੀਆ ਦੇ ਵਿੱਚ ਅਸੀਂ ਇਹ ਤਿੰਨ ਕੰਟਰੀਜ਼ ਦੇ ਵਿੱਚ ਆਹ ਵਾਲੀ ਸਰਵਿਸ ਸਟਾਰਟ ਕੀਤੀ ਹੈ ਔਰ ਅੱਜ ਹੀ ਅਸੀਂ ਆਪਣੇ ਨਿਊਜ਼ੀਲੈਂਡ ਦੇ ਜਿਹੜੇ ਆਫਿਸ ਦੀ ਅੱਜ ਲਾਂਚਿੰਗ ਕੀਤੀ, ਉਹਦੀ ਸ਼ੁਰੂਆਤ ਕੀਤੀ ਹੈ ਇੰਟਰਨੈਸ਼ਨਲ ਆਫਿਸ ਦੀ।
ਤੇ ਹੋਰ ਵੀ ਸਰ, ਆਉਣ ਵਾਲੇ ਸਮੇਂ 'ਚ ਹੋਰ ਵੀ ਆਫਿਸ ਵਗੈਰਾ ਖੋਲ੍ਹੇ ਜਾਣਗੇ?
ਅਸੀਂ ਸਰ ਪਲਾਨ ਕਰ ਰਹੇ ਹਾਂ ਕਿ ਨੈਕਸਟ 2024 ਦੇ ਵਿੱਚ ਅਸੀਂ ਇੱਕ ਆਪਣਾ ਆਫਿਸ ਕੈਨੇਡਾ ਦੇ ਵਿੱਚ ਓਪਨ ਕਰਨ ਜਾ ਰਹੇ ਹਾਂ, ਇੰਡੀਆ ਤੋਂ ਬਾਅਦ, ਨਿਊਜ਼ੀਲੈਂਡ ਤੋਂ ਬਾਅਦ।
ਪੰਜਾਬ 'ਚ ਬ੍ਰਾਂਚਸ।
ਪੰਜਾਬ 'ਚ ਵੀ ਅਸੀਂ ਐਕਸਪੈਂਡ ਕਰਨਾ ਚਾਹ ਰਹੇ ਹਾਂ।
ਬੋਤਲ ਪਰੇ ਕਰ।
ਇੱਕ ਸਕਿੰਟ ਸਰ, ਇੱਕ ਸਕਿੰਟ।
ਬੋਤਲ ਪਰ ਰੋਲ ਜੀ।
ਹਾਂਜੀ ਸਰ, ਕੀ ਨਾਮ?
ਪੰਜਾਬ 'ਚ ਫਿਲਹਾਲ ਸਾਡੇ 14 ਪਾਰਟਨਰਸ ਨੇ ਡਿਫਰੈਂਟ ਡਿਫਰੈਂਟ ਸਿਟੀਜ਼ 'ਚ ਔਰ ਅਸੀਂ ਇਹਨੂੰ ਵਧਾ ਕੇ ਜੋ 2024 ਦਾ ਸਾਡਾ ਟੀਚਾ ਹੈ, 50 ਕਰ ਲਵਾਂਗੇ, ਜਿਹੜੇ ਸਾਡੇ ਐਕਸਕਲੂਸਿਵ ਮੈਸਟਰੋ ਦੇ ਬ੍ਰਾਂਡ ਦੇ ਨਾਲ ਚੱਲਣਗੇ।
ਬਿਲਕੁਲ, ਕੋਈ ਮੈਸੇਜ?
ਮੈਸੇਜ ਇਹੀ ਹੈ ਜੀ, ਜਿਹੜਾ ਇਹ ਸੈਕਟਰ ਹੈਗਾ, ਇਹਦੇ 'ਚ ਕਾਫੀ ਚੀਜ਼ਾਂ ਟਰਾਂਸਪੇਰੈਂਟ ਵੇ ਦੇ ਨਾਲ ਹੋਣੀਆਂ ਚਾਹੀਦੀਆਂ ਨੇ ਔਰ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਵੀ ਜੋ ਵੀ ਸਾਡੇ ਕੋਲ ਬੱਚਾ ਇਨਰੋਲ ਹੁੰਦਾ, ਉਹਨੂੰ ਇੱਕ ਸਹੀ ਤਰੀਕੇ ਨਾਲ ਸਿੱਖਿਆ ਦਿੱਤੀ ਜਾਵੇ, ਜੋ ਉਹਦਾ ਸਟੱਡੀ ਅਬਰੋਡ ਦਾ ਡਰੀਮ ਹੈ ਉਹਨੂੰ ਪੂਰਾ ਕੀਤਾ ਜਾਵੇ ਔਰ ਇੱਕ ਟਰਾਂਸਪੇਰੈਂਟ ਵੇ ਦੇ ਨਾਲ ਹਰ ਇੱਕ ਚੀਜ਼ ਉਹਨੂੰ ਮੁਹੱਈਆ ਕਰਾਈ ਜਾਵੇ।
ਸਰ, ਅੱਜ ਕੱਲ੍ਹ ਦੇਖਿਆ ਜਾਂਦਾ ਕਿ ਫਰਾਡ ਬਹੁਤ ਜ਼ਿਆਦਾ ਹੋ ਰਹੇ ਨੇ। ਉਸ ਫਰਾਡ ਨੂੰ ਕਿਵੇਂ ਬਚਾ ਸਕਦੇ ਨੌਜਵਾਨ ਜਿਹੜੀ ਪੀੜ੍ਹੀ ਹੈ, ਉਹਨਾਂ ਨੂੰ ਤੁਸੀਂ ਕਿਵੇਂ ਅਵੇਅਰ ਕਰ ਰਹੇ ਹੋ?
ਸਰ, ਫਰਾਡ ਜਿਹੜਾ ਹੁੰਦਾ ਉਹ ਸਿਰਫ ਔਰ ਸਿਰਫ ਅਨਅਵੇਅਰਨੈਸ ਕਰਕੇ ਹੁੰਦਾ ਅਸੀਂ ਬੱਚੇ ਨੂੰ ਅਵੇਅਰ ਕਰਦੇ ਹਾਂ, ਉਹਦੇ ਪੇਰੈਂਟਸ ਨੂੰ ਅਵੇਅਰ ਕਰਦੇ ਹਾਂ ਕਿ this is the criteria, this is the guidelines you have to follow, ਔਰ ਸਾਰੀ ਚੀਜ਼ ਉਹਨਾਂ ਨੂੰ ਦਿਖਾ ਕੇ ਚੱਲਦੇ ਹਾਂ ਕਿ these are the colleges.
ਜੀ।
Fees ਵੀ ਅਸੀਂ ਡਾਇਰੈਕਟ ਪੇ ਕਰਾਉਂਦੇ ਹਾਂ। ਫਰਾਡ ਦਾ ਜਿਹੜਾ ਸਿਨੈਰੀਓ, ਜਦੋਂ ਬੱਚਾ ਅਨਅਵੇਅਰ ਹੁੰਦਾ ਹੈ ਤੇ ਕੁਝ ਮਾਰਕੀਟ 'ਚ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ, that's why it happens. Otherwise ਜੇ ਬੱਚਾ ਅੱਜ ਦੀ ਡੇਟ 'ਚ ਅਵੇਅਰ ਹੈ, that is not the scenario.
ਠੀਕ ਹੈ, thank you.
Ludhiana ਤੋਂ ਕਮਲ ਕਪੂਰ ਦੀ ਰਿਪੋਰਟ।